ਅਸੀਂ ਲੁਧਿਆਣੇ ਦੇ Punjab Agriculture University ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ Kisan Mela ਲੱਗਾ ਹੋਇਆ ਹੈ ਔਰ ਤੁਸੀਂ ਦੇਖ ਸਕਦੇ ਆ ਕਾਫੀ ਜ਼ਿਆਦਾ ਇਸ ਵੇਲੇ ਕਿਸਾਨ ਜਿਹੜੇ ਭਰਾ ਜਿਹੜੇ ਇੱਥੇ ਪਹੁੰਚੇ ਹੋਏ ਆ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਸਾਰਾ ਜਿਹੜਾ ਅੰਦਰਲਾ ਵਿਊ ਦਿਖਾਇਆ ਜਾਵੇ। ਕਾਫੀ ਪਿੰਡਾਂ ਤੋਂ, ਕਾਫੀ ਸ਼ਹਿਰਾਂ ਤੋਂ ਲੁਧਿਆਣੇ ਦੇ ਵਿੱਚ ਜਿਹੜੀ Punjab Agriculture University ਜਿਹੜੀ ਇੱਥੇ PAU, ਉੱਥੇ Kisan Mela ਜਿਹੜਾ ਲੱਗਾ ਹੋਇਆ। ਅੱਜ ਸਵੇਰ ਤੋਂ ਹੀ ਤਕਰੀਬਨ ਸਵੇਰੇ 8 ਵਜੇ ਤੋਂ ਤਕਰੀਬਨ ਇਹ ਸ਼ੁਰੂ ਹੋ ਚੁੱਕਾ ਸੀਗਾ। ਤੇ ਅਸੀਂ ਤੁਹਾਨੂੰ ਸਾਰੇ ਦਿਖਾਵਾਂਗੇ ਕੀ ਕੀ ਇੱਥੇ ਜਿਹੜੇ ਕਿਹੜੇ ਕਿਹੜੇ ਚੀਜ਼ ਬੀਜ ਆ, ਹੋਰ ਵੀ ਜਿਹੜੇ ਆ ਫਲ ਸਬਜ਼ੀਆਂ ਦੇ ਜਿਹੜੀਆਂ ਜਾਣੂ ਕਰਾਉਣਗੇ। ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਮੇਰੇ ਨਾਲ ਕੈਮਰਾਮੈਨ ਕਰਮਨਦੀਪ ਦੇ ਨਾਲ। Thank you.
ਸਾਲ ਪਹਿਲੇ ਜਿੱਦਾਂ ਆਪਣੀ ਵੀਟ ਆਪਣੇ ਹੈਗੀ ਹੈ ਟੈਟਰਾਪਲੋਇਡ ਵੀਟ ਜਿਹੜੀ ਬਣੀ ਨਾ ਆਪਣੀ, ਉਹ ਇਹਦੇ ਤੋਂ ਐਜੀਲੋਪਸ ਟੋਸੇ, ਸਪੈਲਟੋਇਡਿਸ ਤੇ ਇੱਕ ਹੋਰ ਹੈ, ਉਹ ਪਿਆ ਨਹੀਂ ਇੱਥੇ। ਤਿੰਨ ਤਿੰਨ ਤਰ੍ਹਾਂ ਦੀ ਕ੍ਰੌਪਸ ਦਾ ਕੰਬਾਈਨਡ ਪ੍ਰੋਡਕਟ ਹੈ ਜਿਹੜੀ ਆਪਾਂ ਅੱਜ ਵੀਟ ਦੇਖਦੇ ਹਾਂ।
ਓਕੇ।
ਪਰ ਹੋਇਆ ਕੁਦਰਤੀ ਹੈ ਆਪਣੇ ਆਪ ਹੀ।
ਹਾਂਜੀ।
10,000 ਕੁ ਸਾਲ ਪਹਿਲੇ ਤਿੰਨ, ਜਿਵੇਂ ਆਪਾਂ ਕਹਿੰਦੇ ਨਾ ਕ੍ਰਾਸ ਕਰਦੇ ਹਾਂ।
ਹਾਂ, ਮੈਂਡਲ ਵਾਲਾ ਐਕਸਪੈਰੀਮੈਂਟ ਕਰਦੇ ਹਾਂ।
ਪਰ ਨੈਚੁਰਲੀ ਕ੍ਰਾਸਿੰਗ ਹੋਈ ਹੋਈ ਹੈ। ਇਹ ਵਾਈਲਡ ਵੈਰਾਈਟੀ ਆ ਉਹਨਾਂ ਦੀਆਂ। ਦੇਖੋ ਇਹਦਾ ਦੇਖੋ ਤੁਸੀਂ ਬੀ ਕਿੰਨਾ ਅਲੱਗ ਹੈ। ਆ ਵੀ ਡੋਨਰ ਹੈ। ਅੱਜ ਮਤਲਬ ਵੀਟ ਦੇ ਵਿੱਚ ਇਹਦਾ ਵੀ ਡੀਐਨਏ, ਇਹਦਾ ਵੀ ਡੀਐਨਏ, ਤਿੰਨ ਦਾ ਡੀਐਨਏ ਕੰਬਾਈਨ ਹੋਇਆ ਜਿਹੜੀ ਆਪਾਂ ਅੱਜ ਵੀਟ ਯੂਜ਼ ਕਰਦੇ ਹਾਂ। 10,000 ਸਾਲ ਪਹਿਲੇ ਅਬ ਆਟੋਮੈਟਿਕਲੀ ਨੈਚੁਰਲੀ ਫਿਰ ਉਹਦੀ ਡੋਮੈਸਟੀਕੇਸ਼ਨ ਹੋਈ। ਫਿਰ ਆਪਾਂ ਪਲਾਂਟ ਬਰੀਡਿੰਗ ਨਾਲ ਸਿਲੈਕਟ ਕੀਤੀਆਂ ਲਾਈਨਾਂ, ਛੋਟੀਆਂ ਬਣਾਈਆਂ ਆਪਾਂ ਲਾਈਨਾਂ। ਜਿਹੜੀ ਪਹਿਲੇ ਵੀਟ ਸੀ ਉਹ ਬਹੁਤ ਲੰਬੀ ਲੰਬੀ ਸੀ।
ਟੋਲ ਸੀ, 6 ਫੁੱਟ ਤੋਂ ਉੱਤੇ ਪਾ ਜਾਂਦੀ।
ਹਾਂਜੀ, ਜਿਹੜੀ ਆਪਾਂ ਹੁਣ ਗ੍ਰੀਨ ਰੈਵੋਲੂਸ਼ਨ ਦੇਖਦੇ ਹਾਂ, ਕਹਿੰਦੇ ਹਾਂ, ਉਹਦੇ ਚ ਮੇਨ ਟ੍ਰੇਟ ਆਈ ਸੀ ਨਾ, ਸੈਮੀ ਡਵਾਰਫ ਬਣੀਆਂ ਵੈਰਾਈਟੀਆਂ, ਉਹਨਾਂ ਦੀ ਹਾਈਟ ਘਟੀ, ਹਾਈਟ ਘਟਣ ਨਾਲ ਯੀਲਡ ਵਧੀ, ਉਹਦੀ ਲੌਜਿੰਗ ਘਟੀ। ਲੌਜਿੰਗ ਮਤਲਬ ਜਿਵੇਂ ਗਿਰ ਜਾਣਾ ਕਣਕ ਦਾ, ਯੀਲਡ ਵੱਧ ਗਈ ਉਹਦੇ ਨਾਲ।
ਜਾਣਾ ਤੇ ਉਹਦਾ ਯੀਲਡ ਵੱਧ ਗਈ ਉਹਦੇ ਨਾਲ।
ਉਹ ਜਿਵੇਂ ਆਪਾਂ ਉਹਨੂੰ ਗ੍ਰੀਨ ਰੈਵੋਲੂਸ਼ਨ ਕਹਿੰਦੇ ਹਾਂ।
ਸਰ, ਆਹ ਕੀ ਨੇਗੇ ਇਹਦੇ ਬਾਰੇ?
ਆ ਬਾਈ ਆਪਣਾ ਜਿਹੜਾ ਟਿਸ਼ੂ ਕਲਚਰ ਡਿਪਾਰਟਮੈਂਟ ਹੈ ਨਾ ਬਾਇਓਟੈਕ ਦਾ, ਉੱਥੇ ਬੂਟੇ ਬਣਦੇ ਨੇ। ਆਹ ਸ਼ੂਗਰ ਕੇਨ ਦੇ ਨੇ, ਆਹ ਮੈਂਥਾ ਹੈ ਜੀ, ਆਹ ਪੋਟੈਟੋ ਹੈ।
ਤੇ ਇਹਦੇ ਵਿੱਚ ਆਪਾਂ ਵੀ ਕਲਚਰ ਬਣਾ ਲੈਂਦੇ ਹੈਗੇ ਛੋਟੇ ਛੋਟੇ।
ਹਾਂਜੀ, ਜਿਵੇਂ ਪੋਟੈਟੋ ਫੋਰ ਐਗਜ਼ਾਮਪਲ, ਇਹਨੂੰ ਅਰਲੀ ਸਟੇਜ ਤੇ ਜੇ ਆਪਾਂ ਬਾਹਰ ਲਾਉਂਦੇ ਹਾਂ ਤਾਂ ਬਹੁਤ ਜ਼ਿਆਦਾ ਇਹਨੂੰ ਬਾਇਓਟਿਕ ਅਟੈਕ ਹੁੰਦਾ ਤੇ ਸਰਵਾਈਵ ਨਹੀਂ ਕਰਦੇ। ਹੁਣ ਜਿਵੇਂ ਕੰਪਨੀਆਂ ਨੇ ਜਿਹੜੀਆਂ, ਫੋਰ ਐਗਜ਼ਾਮਪਲ ਨੈਸਲੇ ਹੈ, ਉਹ PAU ਤੋਂ ਬੂਟੇ ਇਹਦੇ ਚ ਆਪਣਾ ਟਿਸ਼ੂ ਕਲਚਰ ਚ ਉਗਵਾ ਕੇ ਫਿਰ ਉਹ ਲੈ ਲੈਂਦੇ ਆ, ਅੱਗੋਂ ਆਪੇ ਗਰੋ ਕਰਦੇ ਆ।
ਹਾਂਜੀ,
ਉੱਦਾਂ ਹੀ ਆਹ ਸ਼ੂਗਰ ਕੇਨ ਦੇ ਬੂਟੇ ਨੇ ਬਈ, ਪਹਿਲੇ ਇਹਦੇ ਚ ਪਹਿਲੇ ਮੀਡੀਆ ਹੈਗਾ, plant tissue culture media, ਇਹਦੇ 'ਚ ਪਹਿਲੇ ਗਰੋ ਕਰੀਦਾ, ਤਾਂ ਇਹ ਪੂਰਾ ਕੰਟਰੋਲਡ ਐਨਵਾਇਰਮੈਂਟ 'ਚ ਹੁੰਦਾ। ਇਹਦੇ 'ਚ ਕੋਈ ਇਹਨੂੰ ਬਿਮਾਰੀ ਨਹੀਂ ਲੱਗਣੀ ਕਿਸੇ ਤਰ੍ਹਾਂ ਦੀ ਵੀ।
ਇਹਨੂੰ ਜਿਹੜਾ ਫੂਡ ਕਾਰਡ ਆ ਸਾਰਾ ਕੁਝ ਉਹਦੇ।
ਸਾਰਾ ਕੁਝ ਆ ਦੇਖੋ, ਆ ਮੀਡੀਆ ਹੈਗਾ ਨਾ।
ਠੀਕ ਹੈ ਜੀ।
ਫਿਰ ਇਹਨੂੰ ਆਪਾਂ ਜਦੋਂ ਥੋੜਾ ਜਿਹਾ ਵੱਡਾ ਹੋ ਜਾਏ, ਇਹਦਾ ਇੱਕ ਬੂਟਾ ਚੱਕ ਕੇ ਆਪਾਂ ਇਹਨੂੰ ਹਾਰਡਨਿੰਗ ਕਰ ਲਈਦੀ ਹੈ। ਇਹ ਵੀ ਕੰਟਰੋਲ 'ਚ ਕਰੀਦੀ ਹੈ 2 ਮਹੀਨੇ, ਫਿਰ ਇਹਨੂੰ ਬਾਅਦ 'ਚ ਫੀਲਡ ਦਿੱਤਾ ਜੀ। ਇਹ ਫੋਰ ਸੇਲ ਹੈਗੇ ਨੇ ਜਿੱਦਾਂ ਬੂਟੇ ਸ਼ੂਗਰ ਕੇਨ ਦੇ।
ਥੋੜਾ ਗਾਈਡ ਕਰੋ।
ਦੱਸੋ ਦੱਸੋ, ਮੈਂ ਹੈ ਦੱਸੋ।
ਹੈ। ਹਾਂਜੀ।
ਦੱਸੋ ਦੱਸੋ, ਕੀ ਪੁੱਛਣਾ ਚਾਹੁੰਦੇ?
ਤੁਸੀਂ ਮਤਲਬ ਮੈਂ ਉੱਥੇ ਕੋਈ ਤਕਰੀਬਨ 50 ਬੂਟੇ ਲੱਗੇ।
50 ਲੱਗਣੇ ਹੈ?
ਹਾਂ।
ਅੱਛਾ ਜੀ।
ਟੋਇਟਾ ਪੱਟ ਕੇ ਸਾਰਾ ਕੁਝ ਅੰਦਰ ਨਹੀਂ ਹੈ, ਅੰਦਰ ਰਸਤਾ ਹੁੰਦਾ।
ਹਾਂਜੀ। ਨਹੀਂ ਨਹੀਂ, ਕੋਈ ਗੱਲ, ਦੱਸੋ, ਕੋਈ ਗੱਲ।
ਰਸਤਾ ਨਹੀਂ ਅੰਦਰ ਆਉਂਦਾ।
ਇੱਧਰ ਆ ਜਾਓ, ਸਾਈਡ ਤੇ ਆ ਜਾਓ।
ਘੁਮਾ ਲਾ ਇੱਧਰ ਸਾਰਾ ਹੀ। ਭਾਜੀ, ਕੁਝ ਬੋਲਣਾ ਚਾਹੁੰਦੇ, ਬੋਲ ਸਕਦੇ ਹੋ।
ਹਾਂ, ਕੱਲ੍ਹ ਫਿਰ ਸਵੇਰੇ ਆਏ ਸੀ ਪਹਿਲਾਂ।
ਖੜੇ ਆ ਜਿੱਥੇ ਕਿ kisan mela ਲੱਗਾ ਹੋਇਆ ਔਰ ਤੁਸੀਂ ਦੇਖ ਸਕਦੇ ਆ ਮੇਰੇ ਪਿੱਛੇ, ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਸਾਰਾ ਦਿਖਾਇਆ ਜਾਵੇ। ਕਿਸਾਨ ਭਰਾ ਜਿਹੜੇ ਇੱਥੋਂ ਇੱਥੇ ਪਹੁੰਚੇ ਆ ਔਰ ਜਿਹੜੇ ਫਲਾਂ ਦੇ ਬੂਟੇ ਜਿਹੜੇ ਇੱਥੋਂ ਲੈ ਕੇ ਜਾ ਰਹੇ ਆ। ਤੁਸੀਂ ਰਸ਼ ਦੇਖ ਸਕਦੇ ਆ, ਪੂਰੀ ਤਰ੍ਹਾਂ ਰਸ਼ ਪਿਆ ਹੋਇਆ ਆ। ਔਰ ਇਹ ਜਿਹੜੀਆਂ ਆਰਗੈਨਿਕ ਚੀਜ਼ਾਂ ਜਿਹੜੀਆਂ ਹੁੰਦੀਆਂ, ਬਿਨਾਂ ਕੋਈ ਦਵਾਈਆਂ ਤੋਂ ਹੁੰਦੀਆਂ, ਫਰੈਸ਼ ਜਿਹੜਾ ਹੁੰਦਾ, ਇਹ ਬੂਟੇ ਇੱਥੋਂ ਮਿਲਦੇ ਆ। ਔਰ ਸਾਡੇ ਵਿੱਚ ਇੱਥੇ ਮੌਜੂਦ ਹੈ ਭਾਈ ਸਾਹਿਬ ਜੀ ਅਮਰਜੀਤ ਜੀ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਕੀ ਕਿਵੇਂ ਦਾ ਅੱਜ ਜਿਹੜਾ ਇਹ ਪ੍ਰੋਜੈਕਟ ਲੈ ਕੇ ਜਿਹੜਾ kisan mela ਲੱਗਾ ਹੋਇਆ ਵਾ ਤੇ ਕੀ ਕੀ ਇਹਦੇ ਵਿੱਚ ਖੂਬੀਆਂ ਹੈਗੀਆਂ ਇਹਨਾਂ ਦੇ ਬੂਟਿਆਂ ਦੀਆਂ। ਕਰਦੇ ਆ। ਸਰ, ਕੀ ਕੀ ਅੱਜ ਜਿਹੜੇ ਪ੍ਰੋਜੈਕਟ ਲੈ ਕੇ ਆਏ ਆ ਫਲਾਂ ਦੇ ਤੁਸੀਂ, ਜਿਹੜਾ ਮੈਂ ਦੇਖ ਰਿਹਾ ਵਾਂ ਕਾਫੀ ਜ਼ਿਆਦਾ ਰਸ਼ ਪਿਆ ਹੋਇਆ ਆ।
ਸਾਡੇ ਕੋਲ ਫਲਾਂ ਦੇ ਵਿੱਚ ਜਿਵੇਂ ਮੇਜਰ, ਜਿਵੇਂ ਜਿਸ ਤਰ੍ਹਾਂ ਅਮਰੂਦ, ਸਾਡੇ ਕੋਲ 12 ਵੈਰਾਈਟੀਆਂ ਟੋਟਲ ਅਸੀਂ ਅੱਜ ਸੇਲ ਕਰ ਰਹੇ ਹਾਂ ਅਸੀਂ, ਜਿਨ੍ਹਾਂ 'ਚ ਅਮਰੂਦ, ਨਿੰਬੂ, ਕਿੰਨੂ, ਮਾਲਟਾ, ਮਸੰਮੀ, ਬਿੱਲ, ਆਮਲਾ, ਇਸ ਤੋਂ ਬਿਨਾਂ ਸਾਡੇ ਕੋਲ ਆ ਗਿਆ ਜੀ ਪਪੀਤਾ। ਮਤਲਬ ਇਸ ਟੋਟਲ 12 ਵੈਰਾਈਟੀਆਂ ਨੇ ਜਿਹੜੀਆਂ ਅਸੀਂ ਇਸ ਟਾਈਮ ਸੇਲ ਕਰ ਰਹੇ ਹਾਂ।
ਸਰ, ਇਹ ਜਿੱਦਾਂ ਇਹ ਜੋ ਵੀ ਜਿਹੜੇ ਬੂਟੇ ਹੈਗੇ ਆ, ਬਿਨਾਂ ਦਵਾਈਆਂ ਤੋਂ ਹੁੰਦੇ ਟੋਟਲੀ ਸਾਰਾ?
ਇਹ ਜਿਹੜੇ ਅਸੀਂ ਤਿਆਰ ਕਰ ਰਹੇ ਹਾਂ, ਦੇਖੋ ਬਿਨਾਂ ਦਵਾਈਆਂ ਤੋਂ ਨਹੀਂ, ਜਸਟ ਸਾਨੂੰ ਥੋੜ੍ਹੇ ਥੋੜ੍ਹੇ ਸਪਰੇਆਂ ਤੇ ਇਹਨਾਂ ਦੇ ਟਾਈਮ ਟੂ ਟਾਈਮ ਕਰਨੀਆਂ ਪੈਂਦੀਆਂ ਨੇ।
ਠੀਕ ਹੈ ਜੀ।
ਠੀਕ ਹੈ, ਬਟ ਭਲਾ ਬਾਅਦ ਵਿੱਚ ਵੀ ਦੇਖੋ ਪਲਾਂਟਸ ਨੂੰ ਬਚਾਉਣ ਦੇ ਲਈ ਥੋੜ੍ਹੀਆਂ ਸਪਰੇਜ਼ ਇਹਨਾਂ ਨੂੰ ਕਰਨ ਦੀ ਜ਼ਰੂਰਤ ਪੈਂਦੀ ਹੈ ਮਤਲਬ।
ਓਕੇ, ਤੇ ਅੱਜ ਕਿੰਨੇ ਵਜੇ ਤੱਕ ਜਿਹੜਾ ਇਹ ਮੇਲਾ ਹੈਗਾ ਕਿਸਾਨ ਮੇਲਾ, ਔਰ ਅੱਗੇ ਵਾਸਤੇ ਵੀ ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ ਤੇ ਬੂਟੇ ਲੈਣੇ ਹੋਣ, ਕਿਵੇਂ ਤੁਹਾਡੇ ਨਾਲ ਸੰਪਰਕ ਕਰਨਗੇ?
ਸਾਡੇ ਨਾਲ ਜੇ ਇਸ ਤੋਂ ਬਾਅਦ ਜਾਂ ਮੇਲੇ ਤੋਂ ਬਾਅਦ ਸੰਪਰਕ ਕਰਨਾ, ਸਾਡੀ ਰੈਗੂਲਰ ਸੇਲ ਸਾਡੀ ਜਾਂ ਸੀਜ਼ਨ ਤੋਂ ਸੀਜ਼ਨ ਚੱਲਦੀ ਰਹਿੰਦੀ ਹੈ। ਸਾਡੇ ਯੂਨੀਵਰਸਿਟੀ ਅੰਦਰ ਅਸੀਂ ਫਰੂਟ ਰਿਸਰਚ ਫਾਰਮ ਆ, ਜਿੱਥੇ ਸਾਡੀ ਰੋਜ਼ਾਨਾ ਮਤਲਬ ਸਵੇਰੇ 9:15 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਸੇਲ ਚੱਲਦੀ ਹੈ, ਤੇ ਜਿਸ ਕਿਸੇ ਵੀ ਦਿਨ ਮਤਲਬ ਵਰਕਿੰਗ ਡੇ ਦੇ ਵਿੱਚ ਆ ਕੇ ਸਾਡੇ ਕੋਲ ਪਲਾਂਟਸ ਇੱਥੇ ਲਏ ਜਾ ਸਕਦੇ ਆ।
ਤੇ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਨੂੰ ਸਮਾਂ ਦਿੱਤਾ। Thank you ਜੀ, thank you. ਇੰਨਾ ਜ਼ਿਆਦਾ ਆ ਇੱਥੇ ਤਕਰੀਬਨ ਮੈਂ ਜਿੱਦਾਂ ਹੁਣ ਭਾਈ ਸਾਹਿਬ ਅਮਰਜੀਤ ਜੀ ਨਾਲ ਗੱਲ ਹੋਈ ਆ ਤੇ ਅਸੀਂ ਦੇਖ ਰਹੇ ਹਾਂ ਤੇ ਰਸ਼ ਬਹੁਤ ਜ਼ਿਆਦਾ, ਉਹ ਰਸ਼ ਹੋਣ ਦੇ ਕਰਕੇ ਜਿਹੜੇ ਜਿੰਨੇ ਵੀ ਇਹਨਾਂ ਨੇ ਕਾਊਂਟਰ ਸਟਾਲ ਵਗੈਰਾ ਲਗਾਏ ਆ, ਉਹਨਾਂ ਨਾਲ ਖੁੱਲ੍ਹੇ ਤਰੀਕੇ ਨਾਲ ਗੱਲ ਨਹੀਂ ਹੋ ਰਹੀ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਸਾਰਾ ਜਿਹੜਾ ਕਰਾਊਡ ਦਿਖਾਇਆ ਜਾਵੇ, ਕਿੰਨਾ ਜ਼ਿਆਦਾ ਰਸ਼ ਸੀ ਤਕਰੀਬਨ ਸਵੇਰ ਤੋਂ ਇੱਥੇ ਪਿਆ ਹੋਇਆ ਆ, ਔਰ ਜੋ ਵੀ ਕੋਈ ਬੂਟੇ ਕੋਈ ਬੀਜ ਇੱਥੋਂ ਲੈ ਕੇ ਜਾ ਰਿਹਾ ਆ। ਕਰਾਊਡ ਦੇਖ ਸਕਦੇ ਆ ਤੁਸੀਂ, ਪੂਰੀ ਤਰ੍ਹਾਂ ਫੁੱਲ ਹੋਈ ਪਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਦੇ ਵਿੱਚ। ਲੁਧਿਆਣੇ ਵਿੱਚ ਖੜ੍ਹੇ ਹਾਂ ਅਸੀਂ ਤੇ ਇੱਥੇ ਇਕੱਲਾ ਲੁਧਿਆਣਾ ਨਹੀਂ, ਆਲੇ ਦੁਆਲੇ ਜਿੰਨੇ ਵੀ ਸ਼ਹਿਰ ਆ, ਸਾਰੇ ਸ਼ਹਿਰਾਂ ਤੋਂ ਇੱਥੇ ਲੋਕ ਪਹੁੰਚੇ ਆ, ਕਿਸਾਨ ਭਰਾ ਪਹੁੰਚੇ ਆ, ਔਰ ਜੋ ਵੀ ਆਪਣਾ ਕੁਦਰਤ ਨੂੰ ਪਿਆਰ ਕਰਦਾ ਆ, ਉਹ ਇੱਥੋਂ ਬੀਜ ਕੋਈ ਬੂਟੇ ਉੱਥੇ ਲੈ ਕੇ ਜਾ ਰਹੇ ਆ। ਅਸੀਂ ਦੇਖਦੇ ਹਾਂ ਹੋਰ ਵੀ ਸਾਡੇ ਨਾਲ ਕੋਈ ਜਿਹੜੇ ਲੋਕ ਜੁੜਨਗੇ, ਨਾਲ ਗੱਲਬਾਤ ਕਰਦੇ ਆ। ਤੁਸੀਂ ਦੇਖਦੇ ਰਹੋ RB India TV news, ਮੇਰੇ ਨਾਲ ਕੈਮਰਾਮੈਨ ਲਵਜੀਤ ਦੇ ਨਾਲ। Thank you. ਲੁਧਿਆਣੇ ਦੀ Punjab Agriculture University ਦੇ ਵਿੱਚ ਆਏ ਹੋਏ ਹਾਂ ਔਰ ਤੁਸੀਂ ਦੇਖ ਸਕਦੇ ਆ ਕਰਾਊਡ ਪੂਰੀ ਤਰ੍ਹਾਂ ਹੋਇਆ ਪਿਆ ਆ, ਔਰ ਹਰ ਕੋਈ ਇੱਥੋਂ ਜੋ ਵੀ ਬੂਟੇ ਫਲਾਂ ਦੇ ਉਹ ਲੈ ਕੇ ਜਾ ਰਹੇ ਆ। ਹੋਰ ਵੀ ਜਿਸ ਕਿਸੇ ਨੂੰ ਕੋਈ ਵੀ ਜ਼ਰੂਰਤ ਆ, ਉਹ ਇੱਥੋਂ ਬੀਜ ਬੂਟੇ ਹੋਰ ਵੀ ਆਪਣੇ ਜੋ ਵੀ ਲੋੜਵੰਦ ਕੋਈ ਚੀਜ਼ਾਂ ਲਿਜਾਣਾ ਚਾਹੁੰਦੇ ਲੈ ਕੇ ਜਾ ਰਹੇ ਸਵੇਰ ਤੋਂ ਹੀ। ਪੰਜਾਬ ਲਾਲੀਮਾ।